ਇਹ ਅੱਜ ਚੋਰੀ ਦਾ ਸਮਾਨ ਫੜਿਆ ਤੁਸੀਂ, ਇਹਦੇ ਬਾਰੇ ਜਾਣਕਾਰੀ ਦਿਓ, ਕੀ ਫੜਿਆ ਤੇ ਕਿੱਥੋਂ ਫੜਿਆ?
ਹਾਂਜੀ, ਅਸੀਂ ਗਸ਼ਤ ਦੇ ਸੰਬੰਧ 'ਚ ਬੱਸ ਅੱਡਾ kathgarh ਮੌਜੂਦ ਸੀ ਤੇ ਇੱਕ ਨਾਰਮਲ ਸਕੂਲ ਦਾ ਸਿਕਿਉਰਿਟੀ ਗਾਰਡ ਸਤਨਾਮ ਸਤਨਾਮ ਤੇ ਉਹਨੇ ਸਾਡੇ ਕੋਲ ਆ ਕੇ ਆਪਣਾ ਬਿਆਨ ਦਰਜ ਕਰਾਇਆ ਕਿ ਸਾਡੇ ਸਕੂਲ ਨਾਲ ਇੱਕ ਕੁਆਂਟਲ ਲੋਹਾ ਚੋਰੀ ਹੋਇਆ ਤੇ ਤਿੰਨ ਬੰਦਿਆਂ ਨੇ ਬਾਈ ਨੇਮ ਉਹਨਾਂ ਦਾ ਨਾਮ ਲਿਖਾਏ ਤੇ ਉਹ ਅਸੀਂ ਬਿਆਨ ਲਿਖ ਕੇ ਉਹਨਾਂ ਦਾ ਪ- ਪਰਚਾ ਦਰਜ ਕਰਤਾ ਸੀ। ਉਸ ਤੋਂ ਬਾਅਦ ਅਸੀਂ ਫਿਰ ਮੌਕੇ 'ਤੇ ਜਾ ਕੇ ਬੂਹਾ ਦੇਖਿਆ, ਉਹ ਨਕਸ਼ਾ ਕ- ਬਣਾਇਆ, ਸਭ ਕੁਛ ਕਰਕੇ ਨਾ ਉਸ ਤੋਂ ਬਾਅਦ ਅਸੀਂ ਦੋਸ਼ੀਆਂ ਦੀ ਤਲਾਸ਼ ਕਰ ਰਹੇ ਸੀ ਤੇ ਫਿਰ ਸਾਨੂੰ ਮੁਖਬਰ ਨੇ ਦੱਸਿਆ ਵੀ ਇਹ ਦੋਸ਼ੀ ਤਿੰਨੇ ਹੀ, ਅ, ਜਿਹੜੇ ਆ ਵੀ ਮੋਟਰਸਾਈਕਲ ਰੇਹੜੀ 'ਤੇ ਵੀ ਜਿਹੜਾ ਚੋਰੀ ਕੀਤਾ ਲੋਹਾ ਉਹ ਲੈ ਕੇ ਆਪਣੇ ਕਮਾਲਪੁਰ ਸਾਈਡ ਨੂੰ ਜਾ ਰਹੇ ਆ, ਕਪਾ ਕਮਾਲਪੁਰ ਮੇਨ ਜੀਟੀ ਰੋਡ ਨੂੰ, ਤੇ ਜੇਕਰ ਰੋਕ ਕਰ ਉਹਨੂੰ ਚੈੱਕ ਕੀਤਾ ਜਾਵੇ ਤਾਂ ਬਰਾਮਦ ਹੋ ਸਕਦਾ। ਫਿਰ ਅਸੀਂ ਯਕਦਮ ਜਾ ਕੇ ਉਹਨਾਂ ਨੂੰ ਰੋਕਿਆ, ਜਿਨ੍ਹਾਂ ਚੋਂ ਇੱਕ ਵਿਅਕਤੀ ਮੌਕੇ 'ਤੇ ਭੱਜ ਗਿਆ।
ਕੀ ਉਹਦਾ ਕੀ ਨਾਂ ਜਿਹੜਾ ਭੱਜਿਆ ਜੀ?
ਜਦ ਭੱਜਿਆ ਗਿਆ, ਉਹਦੇ ਬਾਅਦ 'ਚ ਜਿਹੜੇ ਫੜੇ ਗਏ ਦੋਸ਼ੀ, ਉਹਨਾਂ ਨੇ ਦੱਸਿਆ ਵੀ ਉਹਦਾ ਨਾਂ ਦੀਪਾ ਸਨ of ਪਾਲੀ ਵਾਸੀ ਚਾਹਲ ਤੇ ਜਿਹੜੇ ਦੋ ਦੋਸ਼ੀ ਆ ਮੌਕੇ 'ਤੇ ਗ੍ਰਿਫਤਾਰ ਕੀਤੇ ਆ। ਇੱਕ ਦਾ ਨਾਮ ਹੈ ਗਗਨਦੀਪ ਸਿੰਘ ਸਨ of Santokh Singh ਵਾਸੀ ਚਾਹਲ ਤੇ ਦੂਜੇ ਦਾ ਨਾਮ ਹੈ ਸ਼ੁਕਰੀਆ ਵਾਸੀ ਪ੍ਰਭੂ ਅਹ, ਸ਼ੁ- ਅਹ ਸ਼ੁਕਰੀਆ ਸਨ of ਪ੍ਰਭੂ ਵਾਸੀ ਰੈਲ ਮਾਜਰਾ ਹਾਲ ਵਾਸੀ ਭਰਥਲਾ। ਤੇ ਇਹਨਾਂ ਨੂੰ ਜਿਹੜੇ ਚੈੱਕ ਆਪਣੇ ਇਹਨਾਂ ਕੋਲੋਂ ਜਿਹੜਾ ਇੱਕ ਕੁਆਂਟਲ ਲੋਹਾ ਬਰਾਮਦ ਕੀਤਾ।
ਇਹ ਜਿਹੜਾ ਲੋਹਾ ਇਹਨਾਂ ਨੇ ਕਾਹਤੇ ਲੱਦਿਆ ਸੀਗਾ ਜੀ?
ਉਹ ਮੋਟਰਸਾਈਕਲ ਰੇਹੜੀ 'ਤੇ ਲੱਦਿਆ ਸੀ।
ਤੇ ਹੁਣ ਅਗਲੀ ਕਾਰਵਾਈ ਕੀ ਕਰ ਰਹੇ ਹੋ ਤੁਸੀਂ?
ਅਗਲੀ ਕਾਰਵਾਈ ਹੈ ਕੱਲ੍ਹ ਨੂੰ ਦੋਸ਼ੀਆਂ ਨੂੰ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਵਾਂਗੇ ਤੇ ਜਿਹੜਾ ਦੋਸ਼ੀ ਭੱਜਿਆ ਤੇ ਉਹਨੂੰ ਗ੍ਰਿਫਤਾਰ ਕੀਤਾ ਜਾਵੇਗਾ। ਬਾਕੀ ਜੋ ਵੀ ਹੈ ਇਹਨਾਂ ਕੋਲੋਂ ਪੁੱਛਗਿੱਛ ਹੋਰ ਜਾਰੀ ਹੈ।
ਧੰਨਵਾਦ।